ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਦੇ ਸਹਿਯੋਗ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਲਈ ਕਰੋੜਾਂ ਫੰਡ ਜਾਰੀ ਹੋਏ ਹਨ ਜਿਸ ਨਾਲ 700 ਸਰਕਾਰੀ ਸਕੂਲਾਂ ਦੀ ਨਵਾਰ ਬਦਲੀ ਹੈ ਉੱਥੇ ਬਣੇ ਸਮਾਰਟ ਕਮਰੇ ਸਕੂਲਾਂ ਨੂੰ ਚਾਰ ਚੰਨ ਲਗਾਉਂਦੇ ਹਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਫੰਡਾਂ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੰਡੀ ਕਿਲਿਆਵਾਲੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿੰਡ ਕਿਲਿਆਂ ਵਾਲੀ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੱਖਵਾਲਾ ਵਿਖੇ ਬਣੇ 스마트 ਕਮਰਿਆਂ ਦਾ ਉਦਘਾਟਨ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੀਤਾ ਗਿਆ ਇਸ ਦੌਰਾਨ ਉਹਨਾਂ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਵਿੱਚ ਗੁਣਾਤਮਕ ਸਿੱਖਿਆ ਲਈ ਵਚਨਬੱਧ ਹੈ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਪੜ੍ਹਾਈ ਲਈ ਕਰੋੜਾਂ ਦੀ ਰਾਸ਼ੀ ਜਾਰੀ ਕੀਤੀ ਗਈ ਹੈ ਜਿਸ ਨਾਲ 스마트 ਕਮਰਿਆਂ ਦੀ ਉਸਾਰੀ ਹੋਈ ਹੈ ਉਹ ਬਹੁਤ ਹੌਸਲੇਚ ਨੇ ਉਹਨਾਂ ਨੂੰ ਵਿਦੇਸ਼ਾਂ ਚ ਭੇਜਿਆ ਜਾ ਰਿਹਾ ਹੈ ਨਵੇਂ ਕਿਸਮ ਦੇ ਆ ਪੜਾਉਣ ਦੀਆਂ ਟ੍ਰੇਨਿੰਗਾਂ ਲੈ ਕੇ ਆ ਰਹੇ ਨੇ ਉਹਦੇ ਅੱਛੇ ਰਿਜ਼ਲਟ ਆ ਰਹੇ ਨੇ ਉਹਦੇ ਔਰ ਇਸ ਵਾਰ ਅਥਮੀ ਦਾ ਰਿਜ਼ਲਟ ਜਿਹੜਾ 97.30 ਆਇਆ ਔਰ ਬੱਚਿਆਂ ਨੇ 189 199 ਬੱਚਿਆਂ ਨੇ ਜੇਈ ਟੈਸਟ ਕਲੀਅਰ ਕੀਤਾ ਇੱਥੇ ਅਜ ਮਾਪਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਬਹੁਤ ਖੁਸ਼ ਨੇ ਉਹ ਮਾਣ ਨਾਲ ਦੱਸਦੇ ਆ ਕਿ ਸਾਡਾ ਬੱਚਾ ਜਿਹੜਾ ਸਰਕਾਰੀ ਜਿਹੜਾ ਸਕੂਲ ਦੇ ਵਿੱਚ ਪੜਦਾ ਸੋ ਕਿਉਂਕਿ ਅਸੀਂ ਵਾਦਾ ਕੀਤਾ ਸੀਗਾ ਜਦੋਂ ਅਰਬਿੰਨ ਕੇਸ਼ਰੀਵਾਲ ਸਾਹਿਬ ਨਾਲ ਅਸੀਂ ਕਸਬਿਆਂ ਪਿੰਡਾਂ ਚ ਰੋਡ ਸ਼ੋਅ ਬਾਈ ਦੇ ਵਿੱਚ ਲੈ ਕੇ ਜਾ ਰਹੇ ਸੀ ਕਿ ਅਸੀਂ ਸਕੂਲਾਂ ਦੀ ਨਹਾਰ ਬਦਲਾਂਗੇ ਅਸੀਂ ਹਸਪਤਾਲਾਂ ਦੀ ਨਹਾਰ ਬਦਲਾਂਗੇ ਅਸੀਂ ਬਿਜਲੀ ਤੁਹਾਨੂੰ ਮੁਫਤ ਦੇਵਾਂਗੇ ਅਸੀਂ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਬਹੁਤ ਸਾਰੀਆਂ ਗਰੰਟੀਆਂ ਉਹਦੇ ਚੋਂ ਅਸੀਂ ਪੂਰੀਆਂ ਕਰਤੀਆਂ ਪੋਸਟਰੀ ਇਹੋ ਜਿਹੀ ਵੀ ਗਾਰੰਟੀ ਹੈ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਿਹਾ ਵੀ ਨਹੀਂ ਸੀ। ਮਿਸਾਲ ਵਜੋਂ ਟੋਲ ਪਲਾਜ਼ੇ ਬੰਦ ਕਰਨੇ। ਜਿਹਦੇ ਨਾਲ 17 ਟੋਲ ਪਲਾਜ਼ੇ ਬੰਦ ਕਰਨ ਨਾਲ 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ। ਸੋ ਐਮਐਲਏ ਜਿਹੜੇ ਨੇ ਸਾਡੇ ਵਿਧਾਇਕ ਜਾਂ ਐਕਸ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਸੀ ਉਹ ਉਹ ਅਸੀਂ 7-7 ਪੈਨਸ਼ਨਾਂ ਵਾਲੇ ਵੀ ਸੀਗੇ। ਉਹਨਾਂ ਨੂੰ ਅਸੀਂ ਇੱਕ ਪੈਨਸ਼ਨ ਤੇ ਲੈ ਕੇ ਆਏ ਆ। ਤੇ ਪੰਜਾਬ ਹਰ ਰੋਜ਼ ਕੋਈ ਨਾ ਕੋਈ ਨਵੀਂ ਮਲ ਮਾਰ ਰਿਹਾ ਤਰੱਕੀ ਵੱਲ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਆਪਣੇ ਕੈਮਰਾ ਰਾਹੀਂ ਪੰਜਾਬ ਨੂੰ ਬਦਲਦਾ ਦਿਖਾ ਰਹੇ ਹੋ ਪਰ ਬਦਲਦਾ ਪੰਜਾਬ ਤੁਹਾਨੂੰ ਤੁਹਾਡੇ ਕੈਮਰੇ ਜਿਹੜੇ ਨੇ ਉਹ ਉਹਨਾਂ ਰਾਹੀਂ ਲੋਕ ਵੀ ਦੇਖ ਰਹੇ ਨੇ ਸੋ ਮੈਂ ਤੁਹਾਡਾ ਧੰਨਵਾਦ ਤੁਹਾਡਾ ਵੀ ਕਰਦਾ ਸਾਰੇ ਮਾਪਿਆਂ ਦਾ ਪੀਚਰ ਸਾਹਿਬਾਨ ਦਾ ਮਨੀਸ਼ ਸੋਦੀਆ ਜੀ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਦੇ ਮੋੜੀ ਦੇ ਤੌਰ ਤੇ ਜਾਣਿਆ ਜਾਂਦਾ ਦੇਸ਼ ਦੇ ਵਿੱਚ ਦਿੱਲੀ ਦੇ ਸਕੂਲਾਂ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਸੋ ਹੁਣ ਪੰਜਾਬ ਦੇ ਸਕੂਲਾਂ ਦੀ ਤੁਸੀਂ ਮੈਂ ਕਹਿੰਨਾ ਕਿ ਇੱਥੋਂ ਹੀ ਨਾ ਚਲੇ ਜਾਇਓ ਬਾਹਰ ਤੁਸੀਂ ਸਕੂਲ ਦਾ ਜਿਹੜਾ ਨਵਾਂ ਬਲਾਕ ਹੈ ਉਹ ਵੀ ਦੇਖ ਕੇ ਜਾਇਓ ਬੱਚਿਆਂ ਨਾਲ ਗੱਲ ਕਰਕੇ ਵੀ ਜਾਇਓ ਮਾਪਿਆਂ ਨਾਲ ਵੀ ਗੱਲ ਕਰਿਓ ਕਿ ਤਾਂ ਕਿ ਆਪਾਂ ਨੂੰ ਇਹ ਲੱਗੇ ਕਿ ਹਾਂ ਜੋ ਜੋ ਜਿਹੜੇ ਬੱਚੇ ਇੱਥੇ ਆ ਰਹੇ ਨੇ ਉਹ ਕੀ ਕਹਿ ਰਹੇ ਨੇ ਜਿਹੜੇ ਮਾਪੇ ਇੱਥੇ ਬੱਚੇ ਨੂੰ ਭੇਜ ਰਹੇ ਨੇ ਉਹਨਾਂ ਦਾ ਕੀ ਯਾਨੀ ਉਹ ਜਿਹੜਾ ਜਿਹੜਾ ਕੈਂਪਸ ਮੈਨੇਜਰ ਤਾਂ ਉੱਥੇ ਸਾਰੇ ਸਕੂਲਾਂ ਵਾਸਤੇ ਕੈਂਪਸ ਮੈਨੇਜਰ ਚੌਕੀਦਾਰ ਬਲਕਿ ਸਕੂਲ ਦਾ ਟਾਈਮ ਖਤਮ ਹੋਣ ਤੋਂ ਬਾਅਦ ਵੀ ਸਕੂਲ 'ਚ ਕੌਣ ਆਉਂਦਾ ਹੈ ਕਈ ਵਾਰੀ ਸਕੂਲ ਖਤਮ ਹੋਣ ਤੋਂ ਬਾਅਦ ਉੱਥੇ ਕੋਈ ਆਵਾਰਾ ਕਰਦ ਜਾਂ ਨਸ਼ੇੜੀ ਚਲੇ ਜਾਂਦੇ ਆ ਕੋਈ ਅਸ਼ਲੀਲ ਗੱਲਾਂ ਉੱਥੇ ਕੰਧਾਂ ਤੇ ਬਾਥਰੂਮਾਂ 'ਚ ਲਿਖ ਜਾਂਦੇ ਆ ਉਹ ਅਸੀਂ ਬਾਅਦ 'ਚ ਵੀ ਸਕੂਲ ਦੀ ਰੱਖੀ ਕਰਨੀ ਹੈ ਕੈਮਰੇ ਕੈਮਰੇ ਵੀ ਲਾਏ ਨੇ ਸਕੂਲਾਂ 'ਚ ਅੰਦਰ ਵੀ ਤੇ ਬਾਹਰ ਵੀ ਕਿ ਸਕੂਲਾਂ ਨੂੰ ਅਸੀਂ ਸਕੂਲ ਬਣਾ ਕੇ ਵਿਦਿਆ ਦਾ ਮੰਦਿਰ ਬਣਾ ਕੇ ਰੱਖੀਏ ਪੜ੍ਹ ਸਕੋਗੇ ਸਕੇ ਪਰ ਜਿਹੜਾ ਸਿੱਖਿਆ ਘਰਾਤੀ ਆ 12000 ਕਰੋੜ ਦੀ ਗੱਲ ਕੀਤੀ ਜਾ ਰਹੀ ਹੈ ਕੁੱਲ ਕਿੰਨਾ ਬਜਟ ਜਿਹੜਾ ਇਸ ਲਈ ਰੱਖਿਆ ਕਿ ਕਿੰਨੇ ਸਕੂਲਾਂ ਦਾ ਬਜਟ ਬਣਦੇ ਨੇ ਕਿੰਨਾ ਪਹਿਲੀ ਵਾਰ ਹੋਇਆ ਕਿ 17000 ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ 19200 ਸਕੂਲ ਹੈ ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ ਬਹੁਤ ਸਾਰੇ ਸਕੂਲਾਂ ਦੀ ਬਾਉਂਡਰੀ ਨਹੀਂ ਸੀਗੇ ਪਸ਼ੂ ਡੰਗਰ ਫਿਰਦੇ ਰਹੇ ਸੀ ਲਗ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾ ਕੋਈ ਸਕੂਲ ਨਹੀਂ ਟੀਚਰਾਂ ਦੀਆਂ ਭਰਤੀਆਂ ਹਰ ਰੋਜ਼ ਹੁਣ ਹਜੇ 1400 ਟੀਚਰ ਹੈ ਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ ਉਹਨੂੰ ਵੀ ਕਲੀਅਰ ਕਰਕੇ ਕਿ ਕਿ ਕਿਹੜੇ ਪ੍ਰਮੋਟਿਵ ਪ੍ਰਿੰਸੀਪਲ ਬਣਨਗੇ ਕਿਹੜੇ ਡਾਇਰੈਕਟਰ ਰੱਖਣੇ ਨੇ ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਜਾਊਗਾ ਨਹੀਂ ਪਹਿਲੇ ਕਿਹਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਵਾਸਤੇ ਸੁਝਾਅ ਆ ਰਹੀਆਂ ਨੇ ਇਹ ਤਾਂ ਸਰਕਾਰੀ ਸਕੂਲ ਤੇ ਖਾਲੀ ਪਏ ਹੁੰਦੇ ਸੀ ਸਰਕਾਰੀ ਕਾਲਜ ਖਾਲੀ ਪਏ ਹੁੰਦੇ ਸੀ ਹੁਣ ਸਰਕਾਰੀ ਸਕੂਲ ਵੀ ਜਿਹੜੇ ਨੇ ਸੀਟਾਂ ਵਧਾਉਣੀਆਂ ਪਈਆਂ ਵਧਾਵਾਂਗੇ ਹੋਰ ਸਕੂਲ ਬਣਾਉਣਾ ਪਿਆ ਆਲੇ ਦੁਆਲੇ ਕਿਉਂਕਿ ਆਪਣੇ ਕੋਲੇ 19000 ਤੋਂ ਜ਼ਿਆਦਾ ਸਕੂਲ ਹੈ ਤੇ ਹੋਰ ਕਿਸੇ ਹੋਰ ਸਕੂਲ ਨੂੰ ਅਪਗ੍ਰੇਡ ਕਰਨਾ ਪਿਆ 10ਵੀਂ ਤੋਂ 12ਵੀਂ ਦਾ ਕਰਨਾ ਪਿਆ ਤਾਂ 10ਵੀਂ ਤੋਂ 12ਵੀਂ ਦਾ ਕਰਨਾ ਬਿਲਕੁਲ ਬਿਲਕੁਲ ਦੇਖ ਕਈ ਵਾਰ ਕੀ ਹੁੰਦਾ ਨਾ ਕਿ ਜੋ ਟੀਚਰ ਹੈ ਉਹ ਦੂਰ ਦੁਰਾਡੇ गाँव में ड्यूटी करने से थोड़ा हिचकिचाते हैं लेकिन हमने उनको काउंसलिंग किया उनकी भी कि देखो वो जहां जाओगे पढ़ाई तो वहां भी करवाओगे आपको मतलब विद्या का दान देना दान के लिए ये थोड़ी देखना है कि ये जगह अच्छी है दान के लिए ये जगह तो अभी टीचर्स जो हैं नए आ रहे हैं तो उनके साथ बात हो रही है वो कहते हैं जहाँ भी आप ड्यूटी लगाओगे हम जाएंगे ਇਹਨੇ ਰਾਜੇ ਕੋ ਦਿੱਤਾ ਉਹਨਾਂ ਨੂੰ ਵਰਕਰ ਬਣਾ ਕੇ ਪੇਸ਼ੈਂਟ ਕਰ ਰਹੇ ਕਿੰਨਾਂ ਨੂੰ ਵਰਕਰ ਬਣਾ ਕੇ ਇਹ ਕਹਿ ਰਹੇ ਕਿ ਸੋਸ਼ਲ ਮੀਡੀਆ ਦੇ ਕੁਝ ਸੋਸ਼ੀਅਲ ਸਾਮੇ ਟੀਚਰ ਕਿਹਾ ਜਾਂਦੇ ਕਿਸੇ ਜਿਹੜੇ ਟੀਚਰ ਨਹੀਂ ਉਹ ਆਪਣੇ ਟਵਿੱਟਰ ਅਕਾਊਂਟ ਬਣਾ ਲਦੇ ਜੋ ਵੀ ਐਮਐਲਏ ਕੋਲ ਜਾ ਕੇ ਗਾਈਡੈਂਸ ਲੈ ਲਿਆ ਕੁਝ ਵੀ ਦੇ ਦਿੰਦੇ ਨੇ ਉਹਨਾਂ ਦੀ ਵੀਡੀਓ ਰਿਕਾਰਡ ਕਰਕੇ ਟਵਿੱਟਰ ਤੇ ਪਾਣਾ ਟੀਚਰਸ ਨੂੰ ਉਹਨਾਂ ਨੂੰ ਬਤੌਹ ਸੋਸ਼ੀਅਲ ਗੇਮ ਬਣਨਗੇ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਪੁੱਛਣਾ ਚਾਹੁੰਦਾ ਹਾਂ ਉਹ ਵੀ ਜ਼ਿੰਮੇਵਾਰ ਮਨਿਸਟਰ ਨੇ ਹੋਣੋ ਕਿ ਪੇਰੈਂਟਸ ਨੂੰ ਨਹੀਂ ਹੱਕ ਹੈਗਾ ਇਹ ਕਿ ਮੇਰਾ ਜਿਹੜਾ ਮੇਰੇ ਬੱਚੇ ਨੂੰ ਟੀਚਰ ਪੜਾਉਂਦਾ ਉਹ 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 ਮੈਨੂੰ ਦੱਸੇ ਕਿ ਕੀ ਪੜਾ ਰਿਹਾ ਜੇ ਉਹ ਨਹੀਂ ਆਇਆ ਟੀਚਰ ਤਾਂ ਦੱਸਿਆ ਜਾਵੇ ਉਹਨਾਂ ਨੂੰ ਕਿ ਉਹਦੀ ਥਾਂ ਤੇ ਅੱਜ ਉਹ ਕੌਣ ਪੜਾਊਗਾ ਉਹ ਸਬਜੈਕਟ ਨੂੰ ਸੋ ਮਾਨਿਟਰਿੰਗ ਕਰਨਾ ਤਾਂ ਕੋਈ ਕੋਈ ਗਲਤ ਗੱਲ ਨਹੀਂ ਅਸੀਂ ਕਿਸੇ ਸਟੇਟ ਸਕੂਲ 'ਚ ਹਿੱਸਾ ਤਾਂ ਨਹੀਂ ਪਾਉਣਾ ਹੈ ਨਾ ਕਿਸੇ ਕਿਸੇ ਖਾੜ 'ਚ ਹਿੱਸਾ ਪਾਉਣਾ ਆ ਨਾ ਕਿਸੇ ਬੱਸ 'ਚ ਹਿੱਸਾ ਪਾਉਣਾ ਹੈ ਵੀ ਇਹ ਸਕੂਲ 'ਚ ਬੱਸਾਂ ਜਿਹੜੀਆਂ ਪਵਾਤ ਮੰਦੇ ਚੱਲਿਆ ਕਰਨੀਆਂ ਠੀਕ ਹੈ ਨਾ ਇਹ ਸਿੱਖਿਆ ਕ੍ਰਾਂਤੀ ਹੈ जिस शिक्षा तो उन्होंने एलर्जी ऐसी की करिए दंगे दंगे करोने हो कह हाँ ये दंगों वाला अच्छा है ये देश दंगों वाला काम अच्छा है देखिए मैं भी मैं आपको ये कहना चाहता हूं कि पंजाब के लोगों ने एक सरकार चुनी है और पंजाब के लोगों ने मान साहब की सरकार पे भरोसा जताते हुए कहा है कि हमारे बच्चों के लिए अच्छे स्कूल बना के दो हमारे बच्चों के लिए अच्छा भविष्य दो इस समय पंजाब के स्कूलों में उनतीस लाख बच्चे पढ़ रहे हैं ये खाली बच्चे नहीं है ये उन परिवारों का भविष्य है ये पंजाब का भविष्य है ये आने वाले कल का पंजाब है तो मान साहब की सरकार के नेतृत्व में अरविंद केजरीवाल जी की गाइडेंस में इन बच्चों का भविष्य अच्छा हो रहा है पंजाब का भविष्य अच्छा हो रहा है ये जिम्मेदारी मान साहब और केजरीवाल जी अच्छे से निभा रहे हैं मैं जो लोग आप जिक्र कर रहे थे कुछ नेताओं का उनको रिक्वेस्ट करूंगा कि दिल्ली के लोगों ने उनको चुना है दिल्ली के बच्चों के भविष्य के लिए जैसे ही उनकी सरकार बनी है आप देखो भारतीय जनता पार्टी की सरकार जिस दिन से दिल्ली में बनी है वहां प्राइवेट स्कूलों की फीस दो दो गुना होने लगी 40-50 परसेंट हरेक स्कूल ने फीस बढ़ा दी है आपकी सरकार माने बीजेपी की सरकार दिल्ली में बनी है तो दिल्ली के पेरेंट्स का ध्यान करो ना दिल्ली के पेरेंट्स को तो लूट रहे हो दिल्ली के पेरेंट्स की जेब पे डाका डालने वाली सरकार के मंत्री पंजाब की लोकप्रिय सरकार के बारे में सरकारी स्कूलों में हो रहे शानदार काम के बारे में बोलते हैं उनको शर्म आनी चाहिए उनको इस बात पर शर्म आनी चाहिए कि जब से पंजाब में दिवें इतना काम हो रहा है पंजाब में मान साहब की सरकार बनी है दिल्ली में हमने इतना काम किया लेकिन अब आपने आते ही लोगों को लूटना शुरू कर दिया करप्शन करना शुरू कर दिया कि सरकारी प्राइवेट स्कूलों के साथ मिलकर बीजेपी की सरकार खुलेआम करप्शन कर रही है तो मैं उन नेताओं को जो पंजाब के बारे में नसीहत दे रहे हैं उनको कहूंगा कि थोड़ा सा दिल्ली में अपनी ही सरकार के बारे में देखें कि कैसे दिल्ली के लोगों को लूट रही है दिल्ली के लोगों का भविष्य बर्बाद कर रही है दिल्ली के सरकारी स्कूलों की बर्बादी की कहानी भारतीय जनता पार्टी ने लिखनी शुरू कर दी है मैं कहूंगा उन लोगों से जो लोग बयान दे रहे हैं थोड़ा सा दिल्ली की फिक्र करो दिल्ली के स्कूल बर्बाद होने जा रहे हैं दिल्ली के प्राइवेट स्कूलों के पेरेंट्स लूटने जा रहे हैं पंजाब के स्कूल पंजाब के बच्चे मान साहब के नेतृत्व में केजरीवाल जी की गाइडेंस में सेफ हाथों में हैं उनका भविष्य सेफ हाथों में है मैं यही कहूंगा और सबसे बड़ी बात यह है आपने बहुत से टैक्स सुने होंगे सरकारें लेती हैं चलो टैक्स से टैक्स मनी से ही रेवेन्यू आता है फिर सरकारें करती करता दिल्ली में एक नया टैक्स लग रहा है जो पार्क है सुबह सुबह लोग सैर करने जाते हैं बीस रूपए की एंट्री कर रहे हैं उसमें बीस रुपए दे के पार्क में एंट्री होगी जहां महीने का कार्ड बनेगा आपका मतलब पार्क में सैर करने की भी एंट्री अब हो सकता है दिल्ली में सांस लेने पर भी आ जाए कोई एंट्री के कितने सांस लोगे तो आपके पास गरीबों का कोटा इतना है अमीरों का इतना है तो मतलब इस लेवल पे तो आप लूट रहे हो देश को और हमारी बातें कर रहे हो उस पंजाब की जहां इधर से सवाल आ रहा है कि एडमिशने ज्यादा हो गई जी तो फिर क्या करोगे तो इसका मतलब ये है कि वो लोग वहां बैठ के सिर्फ निंदा करते हैं करने दो हमें क्या लेना ਬਿਲਕੁਲ ਬਦਨ ਗਿਆ ਜੀ ਅਸੀਂ ਇੱਥੇ ਕਿਸੇ ਬੱਚੇ ਨੂੰ ਜਵਾਬ ਨਹੀਂ ਦੇਵਾਂਗੇ ਕਿ ਐਫਐਨ ਅਡਮਿਸ਼ਨ ਮਿਲਣੀ ਠੀਕ ਹੈ ਨਾ ਅਸੀਂ ਕੋਈ ਇਹ ਨਹੀਂ ਜਾਂ ਫੀਸ ਭਰ ਕੇ ਜਾ ਇੰਨੀ ਜਾਂ ਕੁਝ ਹੋਰ ਅਸੀਂ ਉਹ ਬੱਚੇ ਨੂੰ ਅਡਜਸਟ ਕਰਾਂਗੇ ਉਹਦਾ ਹੱਕ ਹੈ ਜਿਹੜਾ ਐਜੂਕੇਸ਼ਨ ਰਾਈਟ ਹੈਗਾ ਨਾ ਉਹ ਸਾਰੇ ਇੱਕ ਬੱਚੇ ਦਾ ਜੋ ਮਰਜੀ ਹੈ ਪ੍ਰਾਈਵੇਟ ਸਕੂਲਾਂ ਨੂੰ ਵੀ ਅਸੀਂ ਰਹਿ ਦਾ ਇੱਤਾ ਕੀਤੀਆਂ ਨੇ ਕਿ ਗਰੀਬ ਬੱਚਿਆਂ ਦਾ ਜਿਹੜਾ ਤੁਹਾਡਾ ਕੋਟਾ 25% ਉਹ ਤੁਹਾਨੂੰ ਪਹਿਲਾਂ ਪੂਰਾ ਕਰਨਾ ਪਊਗਾ ਫਿਰ ਤੁਸੀਂ ਕਿਸੇ ਹੋਰ ਸਕੂਲ ਨੂੰ ਰਿਕਮੈਂਡ ਕਰ ਸਕਦੇ ਹੋ ਉਹ ਇਧਰ ਉਧਰ ਰਿਕਮੈਂਡ ਕਰ ਦਿੰਦੇ ਸੀ ਸੋ ਕੋਈ ਵੀ ਬੱਚਾ ਪੰਜਾਬ ਦਾ ਪੜਾਈ ਤੋਂ ਬੰਨਿਆ ਨਹੀਂ ਨੇ ਹਮਾਰਾ ਸਕੂਲ ਨਾਲ ਚੱਲਿਆ ਆ ਪਿਆ ਕਿ ਜੇ 25% ਦਾ ਕੋਟਾ ਹੁੰਦਾ ਉਹਨਾਂ ਨੂੰ ਆਮ ਬੱਚਿਆਂ ਨਾਲ ਬਿਠਾ ਕੇ ਨਹੀਂ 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 ਅਸੀਂ ਨਹੀਂ ਇੱਥੇ ਆਮ ਬੱਚਿਆਂ ਨਾਲ ਹੀ ਪੜਾਇਆ ਜਾਊਗਾ ਉਹਨਾਂ ਨਾਲ ਕੋਈ ਇਦਾਂ ਦਾ ਭੇਦ ਭਾਵ ਨਹੀਂ ਅਸੀਂ ਹੋਣ ਦੇਵਾਂਗੇ क्या चलेगा वो कमल के भविष्य की चिंता करें हमें बच्चों के भविष्य की कमल चिंता की चिंता करते रहे और एक बात और बताता हूँ सिरसा साहब को कि हमारे साथ भी आज एम्बुलेंस है लेकिन उसमें हम पैसे लेके नहीं आ रहे हैं